ਹੁਸ਼ਿਆਰਪੁਰ 'ਚ ਖੇਤੀਬਾੜੀ ਮੁਲਾਜ਼ਮ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਖੇਤੀਬਾੜੀ ਮੁਲਾਜ਼ਮਾਂ ਨੂੰ ਸਰਕਾਰ ਵੱਲੋਂ ਮਸ਼ੀਨਰੀ ਦੀ ਰੀਵੈਰੀਫਿਕੇਸ਼ਨ ਸੰਬੰਧੀ ਨਿਰਦੇਸ਼ ਦਿੱਤੇ ਜਾਣ ਤੇ ਮੁਲਾਜ਼ਮਾਂ ਵੱਲੋਂ ਜਾਂਚ ਉਪਰੰਤ ਰਿਪੋਰਟ ਸਰਕਾਰ ਨੂੰ ਭੇਜਣ ਦੇ ਬਾਵਜੂਦ ਸਰਕਾਰ ਵੱਲੋਂ ਮੁਲਾਜ਼ਮਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਮੁਲਾਜ਼ਮਾਂ 'ਚ ਪੰਜਾਬ ਸਰਕਾਰ ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਖੇਤੀਬਾੜੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਸਰਕਾਰ ਪ੍ਰਤੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸੇ ਤਹਿਤ ਹੀ ਅੱਜ ਮੁਲਾਜ਼ਮਾਂ ਵੱਲੋਂ ਇੱਕ ਰੋਸ ਮਾਰਚ ਆਪਣੇ ਦਫ਼ਤਰ ਤੋਂ ਲੈ ਕੇ ਡੀਸੀ ਦਫ਼ਤਰ ਹੁਸ਼ਿਆਰਪੁਰ ਤੱਕ ਕੱਢਿਆ ਗਿਆ ਤੇ ਸਰਕਾਰ ਵਿਰੁੱਧ ਨਾਅਰੇ ਲਾਉਂਦਿਆਂ ਹੋਇਆਂ ਨੋਟਿਸ ਵਾਪਸ ਲੈਣ ਦੀ ਮੰਗ ਕੀਤੀ। ਇਸ ਮੌਕੇ ਮੁਲਾਜ਼ਮਾਂ ਨੇ ਕਿਹਾ ਕਿ ਸਾਲ 2022 ਚ ਉੱਚ ਅਧਿਕਾਰੀਆਂ ਵੱਲੋਂ ਮਸ਼ੀਨਰੀ ਦੀ ਰੀਵੈਰੀਫਿਕੇਸ਼ਨ ਸੰਬੰਧੀ ਨਿਰਦੇਸ਼ ਦਿੱਤੇ ਜਾਣ ਤੇ ਮੁਲਾਜ਼ਮਾਂ ਵੱਲੋਂ ਮਸ਼ੀਨਾਂ ਦੀ ਚੈਕਿੰਗ ਕਰਕੇ ਮਸ਼ੀਨ ਦੀ ਮੌਜੂਦਗੀ ਸੰਬੰਧੀ ਹਾਂ ਜਾਂ ਨਾ ਦੇ ਰੂਪ 'ਚ ਰਿਪੋਰਟ ਵਿਭਾਗ ਨੂੰ ਭੇਜੀ ਗਈ ਸੀ, ਪਰੰਤੂ ਇਸ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਕਿ ਪੁਰਾਣੀ ਤਕਨੀਕ ਹੋਣ ਕਾਰਨ ਕਈ ਕਿਸਾਨਾਂ ਵੱਲੋਂ ਉਕਤ ਮਸ਼ੀਨਾਂ ਜਾਂ ਤਾਂ ਵੇਚ ਦਿੱਤੀਆਂ ਗਈਆਂ ਜਾਂ ਫਿਰ ਰਿਸ਼ਤੇਦਾਰੀ 'ਚ ਵਰਤੋਂ ਲਈ ਭੇਜੀਆਂ ਹੋਈਆਂ ਸਨ ਤੇ ਉਹ ਨਿਰਧਾਰਿਤ ਦਿਨਾਂ 'ਚ ਮੁਲਾਜ਼ਮਾਂ ਨੂੰ ਮਸ਼ੀਨਾਂ ਨਹੀਂ ਵਿਖਾ ਸਕੇ ਸੀ। ਉਹਨਾਂ ਮੰਗ ਕੀਤੀ ਕਿ ਮੁਲਾਜ਼ਮਾਂ ਨੂੰ ਸਰਕਾਰ ਵੱਲੋਂ ਜੋ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਹੈ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਨਹੀਂ ਤਾਂ ਮੁਲਾਜ਼ਮਾਂ ਵੱਲੋਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਮੈਂ ਡਾਕਟਰ ਲਵਜੀਤ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ PDSA Hoshiarpur plant doctor service association. ਜੋ ਗੱਲ ਸ਼ੁਰੂ ਹੁੰਦੀ ਹੈ ਕਿ ਜਿਵੇਂ ਸਾਰੇ ਲੋਕਾਂ ਨੂੰ ਪਤਾ ਹੀ ਹੈਗਾ ਕਿ ਪਰਾਲੀ ਪ੍ਰਬੰਧਨ ਲਈ, ਪਰਾਲੀ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਪਿਛਲੇ 6 ਸਾਲ ਤੋਂ ਜਿਹੜੀਆਂ ਮਸ਼ੀਨਾਂ ਪ੍ਰੋਵਾਈਡ ਕਰਵਾ ਰਹੀ ਹੈ ਸਬਸਿਡੀ ਤੇ। ਇੱਦਾਂ ਹੀ ਸਰਕਾਰ ਵੱਲੋਂ 2018-19 ਤੋਂ ਜਿਹੜੀਆਂ 2021-22 ਤੱਕ ਦੀਆਂ ਮਸ਼ੀਨਾਂ, ਉਹਨਾਂ ਦੀ ਇੱਕ ਮੁੜ ਵੈਰੀਫਿਕੇਸ਼ਨ ਕਰਵਾਈ ਗਈ ਸੀ 2022 ਦੇ ਵਿੱਚ। ਉਹਦੇ ਵਿੱਚ ਸਰਕਾਰ ਵੱਲੋਂ ਇਹ ਆਦੇਸ਼ ਹੋਏ ਸੀਗੇ ਕਿ ਜਿਹੜੀ ਮਸ਼ੀਨ ਤੁਸੀਂ ਇਹ ਭੌਤਿਕ ਪੜਤਾਲ ਕਰਨੀ ਹੈਗੀ ਹੈ ਕਿ ਮਸ਼ੀਨ ਕਿਸਾਨ ਦੇ ਘਰ ਮੌਜੂਦ ਹੈ ਜਾਂ ਨਹੀਂ ਹੈ ਮੌਕੇ ਤੇ। ਸੋ ਉਹਦੇ ਵਿੱਚ ਸਾਡੇ ਖੇਤੀਬਾੜੀ ਵਿਭਾਗ ਦੇ ਮੁਲਾਜ਼ਮਾਂ ਨੇ, ਵੱਖ-ਵੱਖ ਕੇਡਰ ਦੇ ਮੁਲਾਜ਼ਮਾਂ ਨੇ ਵੈਰੀਫਾਈ ਕੀਤੀਆਂ ਮਸ਼ੀਨਾਂ ਘਰਾਂ 'ਚ ਜਾ ਕੇ, ਤੇ ਉੱਥੇ ਇਹ ਤੱਥ ਸਾਹਮਣੇ ਆਇਆ ਕਿ ਕਈ ਕਿਸਾਨਾਂ ਨੇ ਜਿਹੜੀਆਂ ਮਸ਼ੀਨਾਂ ਉਹ ਵੇਚ ਦਿੱਤੀਆਂ ਸੀ। ਉਹਦੇ ਵਿੱਚ ਕਈ ਕਾਰਨ ਸੀਗੇ, ਜਿਵੇਂ ਸੁਪਰ SMS ਜਿਹੜਾ ਮਸ਼ੀਨ ਦੇ ਪਿੱਛੇ ਲੱਗਦਾ ਹੈਗਾ, ਉਹਨਾਂ ਨੂੰ ਕੋਈ ਨਿੱਜੀ ਜਾਂ ਵਿੱਤੀ ਘਾਟਾ ਪਿਆ ਤੇ ਉਹਨਾਂ ਨੇ ਕੰਬਾਈਨ ਦੇ ਨਾਲ ਹੀ ਸੁਪਰ SMS ਵੇਚ ਦਿੱਤਾ, ਜਾਂ ਜਿਹੜੀਆਂ ਹੈਪੀ ਸੀਡਰ ਵਰਗੀਆਂ ਮਸ਼ੀਨਾਂ ਪੁਰਾਣੀ ਟੈਕਨੋਲੋਜੀ ਦੀਆਂ, ਉਹਨਾਂ ਨੇ ਨਵੀਂ ਟੈਕਨੋਲੋਜੀ ਅਪਣਾਉਣ ਦੀ ਚਾਹ ਦੇ ਵਿੱਚ ਪੁਰਾਣੀਆਂ ਮਸ਼ੀਨਾਂ ਜਿਹੜੀਆਂ ਵੇਚ ਦਿੱਤੀਆਂ। ਤੇ ਕਈ ਸਾਡੇ ਕੋਲ ਅਜਿਹੇ ਕੇਸ ਵੀ ਸੀਗੇ ਵੀ ਜਿਨ੍ਹਾਂ ਵਿੱਚ ਕਿਸਾਨ ਵੱਲੋਂ ਇਹ ਦੱਸਿਆ ਗਿਆ ਕਿ ਉਹ ਜਿਹੜੀ ਮਸ਼ੀਨ ਹੈਗੀ ਆ ਉਹ ਸਾਡੇ ਘਰ ਨਹੀਂ ਮੌਜੂਦ, ਸਾਡੇ ਕਿਸੇ ਗਰੁੱਪ ਮੈਂਬਰ ਦੇ ਕੋਲ ਮੌਜੂਦ ਆ ਜਾਂ ਸਾਡੇ ਕਿਸੇ ਰਿਸ਼ਤੇਦਾਰ ਦੇ ਕੰਮ ਕਰਨ ਗਈ ਹੋਈ ਆ, ਮੌਕੇ ਤੇ ਵਾਪਸ ਨਹੀਂ ਆਈ, ਤਾਂ ਕਰਕੇ ਅਸੀਂ ਜਿਹੜਾ ਮੌਕੇ ਤੇ ਤੁਹਾਨੂੰ ਨਹੀਂ ਦਿਖਾ ਸਕੇ। ਪਰ ਜਿਹੜੇ ਸਾਡੇ ਅਧਿਕਾਰੀਆਂ ਨੇ ਜੋ ਇਮਾਨਦਾਰੀ ਨਾਲ ਜੋ ਇਹ ਰਿਪੋਰਟ ਬਣਦੀ ਸੀ ਕਿ ਕਿਸਾਨ ਕੋਲ ਮਸ਼ੀਨ ਮੌਜੂਦ ਨਹੀਂ ਹੈਗੀ, ਤੇ ਉਹਨਾਂ ਨੇ ਨਹੀਂ ਮੌਜੂਦ ਦਾ ਹੀ ਬਕਾਇਦਾ ਇਹ ਰਿਮਾਰਕਸ ਪਾ ਕੇ ਭੇਜੇ ਕਿ ਕਿਸਾਨ ਵੱਲੋਂ ਕੀ ਕਿਹਾ ਗਿਆ ਕਿ ਉਹਨੇ ਵੇਚ ਦਿੱਤੀ ਆ ਜਾਂ ਕਿਸੇ ਦੇ ਘਰ ਗਈ ਹੋਈ ਆ। ਇਹ ਬਕਾਇਦਾ ਰਿਮਾਰਕਸ ਪਾ ਕੇ ਭੇਜੀ ਰਿਪੋਰਟ।
ਬਟ ਸਰਕਾਰ ਨੇ ਉਸੇ ਪੜਤਾਲੀਆ ਜਿਹੜੀ ਸਾਡੀ ਰਿਪੋਰਟ ਸੀਗੀ, ਉਹਦੇ ਤੇ ਆਧਾਰ ਤੇ ਹੀ ਸਾਨੂੰ ਜਿਹੜੇ ਕਾਰਨ ਦੱਸੋ ਨੋਟਿਸ ਜਾਰੀ ਕੀਤੇ। ਸਾਡੇ ਤੇ ਇਹ ਦੋਸ਼ ਲਗਾਇਆ ਕਿ ਜਿਹੜਾ ਸਰਕਾਰ ਨੇ ਦੇ ਆਦੇਸ਼ ਸੀਗੇ, ਬਟ ਤੁਸੀਂ ਸਮੇਂ-ਸਮੇਂ ਤੇ ਵੈਰੀਫਿਕੇਸ਼ਨ ਨਾ ਕਰਕੇ, ਜਿਹੜਾ ਤੁਹਾਡਾ ਸਮੇਂ-ਸਮੇਂ ਤੇ ਵੈਰੀਫਿਕੇਸ਼ਨ ਨਾ ਕਰਨਾ, ਇਹਦੇ ਨਾਲ ਕੀ ਹੋਇਆ ਕਿ ਮਸ਼ੀਨਾਂ ਗੁੰਮ ਹੋ ਗਈਆਂ। ਸੋ ਇਹਦੇ 'ਚ ਆਪਾਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਇਹ ਮਸ਼ੀਨਾਂ ਜਿਹੜੀਆਂ ਗੁੰਮ ਨਹੀਂ ਹੋਈਆਂ ਹੈਗੀਆਂ, ਉਹ ਜੋ ਮੈਂ ਪਹਿਲਾਂ ਕਾਰਨ ਦੱਸੇ ਕਿਸਾਨਾਂ ਦੇ, ਉਹ ਉਸ ਕਰਕੇ ਜਿਹੜੀਆਂ ਮੌਕੇ ਤੇ ਮੌਜੂਦ ਨਹੀਂ ਪਾਈਆਂ ਗਈਆਂ। ਸੋ ਜਿਹੜਾ ਸਰਕਾਰ ਨੇ ਇਹ ਸਾਡੇ ਤੇ ਦੋਸ਼ ਲਗਾਇਆ ਹੈਗਾ ਕਿ ਵਾਰ-ਵਾਰ ਮਸ਼ੀਨ ਤੁਸੀਂ ਨਹੀਂ ਵੈਰੀਫਾਈ ਕੀਤੀ, ਜੋ CRM scheme ਜਿਹੜੀ ਇਹ ਹੈਗੀ ਆ ਪਰਾਲੀ ਪ੍ਰਬੰਧਨ ਦੀ, ਉਹਦੇ ਵਿੱਚ ਕਿਤੇ ਵੀ ਇਹ ਗਾਈਡਲਾਈਨਸ 'ਚ ਨਹੀਂ ਲਿਖਿਆ ਕਿ ਵਾਰ-ਵਾਰ ਅਸੀਂ ਮਸ਼ੀਨ ਦੀ ਵੈਰੀਫਿਕੇਸ਼ਨ ਕਰਨੀ ਆ। ਤਾਂ ਕਰਕੇ ਜਿਹੜਾ ਇਹ ਸਾਡੇ ਤੇ ਦੋਸ਼ ਲਗਾਇਆ ਹੈਗਾ, ਇਹ ਤਾਂ ਬਿਲਕੁਲ ਹੀ ਬੇਬੁਨਿਆਦ ਹੈਗਾ। ਦੂਜਾ ਕਿ ਮੀਡੀਆ ਦੇ ਰਾਹੀਂ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਜਿਹੜੀਆਂ ਮਸ਼ੀਨਾਂ ਕਦੀ ਵੀ ਕਿਸਾਨਾਂ ਤੱਕ ਨਹੀਂ ਪਹੁੰਚੀਆਂ, ਇਹ ਪਹਿਲਾਂ ਹੀ ਮੁਲਾਜ਼ਮਾਂ ਵੱਲੋਂ ਜਾਂ ਉਹਨਾਂ ਦੀ ਮਿਲੀ ਭੁਗਤ ਨਾਲ ਇਹ ਸਬਸਿਡੀ ਜਿਹੜੀ ਖੁਰਦ-ਬੁਰਦ ਕਰ ਦਿੱਤੀ ਗਈ, ਬਟ ਮਸ਼ੀਨਾਂ ਜਿਹੜੀਆਂ ਕਿਸਾਨਾਂ ਕੋਲ ਕਦੀ ਨਹੀਂ ਪਹੁੰਚੀਆਂ। ਪਰੰਤੂ ਅਜਿਹਾ ਨਹੀਂ ਹੈ। ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਤੱਕ ਇਹੀ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ, ਸੀਐਮ ਭਗਵੰਤ ਮਾਨ ਤੱਕ ਵੀ, ਕਿ ਜਿਹੜਾ ਮਸ਼ੀਨ ਲੋਕਾਂ ਤੱਕ ਪਹੁੰਚੀ ਹੈਗੀ ਆ, ਉਹ ਇੱਕ ਪ੍ਰੋਸੈਸ ਹੁੰਦਾ ਕਿ ਜਦੋਂ ਸਬਸਿਡੀ ਨਿਕਲਦੀ ਆ, ਸਭ ਤੋਂ ਪਹਿਲਾਂ ਅਰਜੀ ਦਿੱਤੀ ਜਾਂਦੀ ਆ, ਆਨਲਾਈਨ ਐਪਲੀਕੇਸ਼ਨਾਂ ਹੁੰਦੀਆਂ, ਉਹਦੇ ਤੋਂ ਬਾਅਦ ਮਾਣਯੋਗ ਡੀਸੀ ਮੈਡਮ, ਡਿਪਟੀ ਕਮਿਸ਼ਨਰ ਜਿਹੜੇ ਜ਼ਿਲ੍ਹੇ ਦੇ ਹੋਣਗੇ, ਉਹਨਾਂ ਦੀ ਪ੍ਰਧਾਨਗੀ ਹੇਠ ਇੱਕ ਕਮੇਟੀ ਬਣਦੀ ਆ, ਜਿਹਦੇ ਤੋਂ ਡਰਾ ਕੱਢਿਆ ਜਾਂਦਾ ਵੀ ਕਿਹਨਾਂ ਨੂੰ ਸਬਸਿਡੀ ਮਿਲਣੀ ਹੈ, ਕਿਹਨਾਂ ਨੂੰ ਨਹੀਂ ਮਿਲਣੀ। ਸੋ ਉਹਦੇ ਤੋਂ ਬਾਅਦ ਜੇ ਮੰਨ ਲਓ 100 ਮਸ਼ੀਨਾਂ ਦੀ ਸਬਸਿਡੀ ਨਿਕਲ ਗਈ, ਉਹਦੇ ਵਿੱਚ ਜਦੋਂ ਮਸ਼ੀਨ ਸੈਂਕਸ਼ਨ ਕੋਡ ਜਿਹੜਾ ਜਾਰੀ ਹੁੰਦਾ ਆ, ਉਹ ਮਸ਼ੀਨ ਦੇ ਉੱਪਰ ਅੰਕਿਤ ਹੋ ਕੇ ਲੇਜ਼ਰ ਕਟਿੰਗ ਨਾਲ ਬਕਾਇਦਾ ਲੱਗ ਕੇ ਆਉਂਦਾ ਹੈਗਾ। ਜਦੋਂ ਕਿਸਾਨ ਮਸ਼ੀਨ ਖਰੀਦ ਲੈਂਦਾ ਹੈਗਾ ਤੇ ਡੀਲਰ ਉਹਦਾ ਬਿੱਲ ਅਪਲੋਡ ਕਰ ਦਿੰਦਾ। ਉਹ ਅਪਲੋਡ ਕੀਤੇ ਬਿੱਲ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ 100 ਚੋਂ ਜਿਹੜੀਆਂ 60 ਮਸ਼ੀਨਾਂ ਵਿਕਰੀ ਹੋ ਗਈਆਂ। ਫਿਰ ਸਾਨੂੰ ਉੱਚ ਅਧਿਕਾਰੀਆਂ ਵੱਲੋਂ, ਵਿਭਾਗ ਦੇ ਅਧਿਕਾਰੀਆਂ ਵੱਲੋਂ ਇਹ ਆਦੇਸ਼ ਜਾਰੀ ਹੁੰਦੇ ਆ ਕਿ ਅਸੀਂ ਵੈਰੀਫਿਕੇਸ਼ਨ ਹੁਣ ਤੁਸੀਂ ਕਰ ਆਓ, ਕਿਸਾਨਾਂ ਨੇ ਮਸ਼ੀਨਾਂ ਖਰੀਦ ਲਈਆਂ ਹੈਗੀਆਂ। ਜੋ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਕਿਸਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਵੈਰੀਫਿਕੇਸ਼ਨਾਂ ਕਰਦੇ ਰਹੇ ਹਾਂ, ਲਾਸਟ ਰੀਸੈਂਟਲੀ ਜਿਹੜਾ ਅਸੀਂ ਉਹ ਬਲਾਕਾਂ ਦੇ ਵਿੱਚ ਮਸ਼ੀਨਾਂ ਬੁਲਾ ਕੇ ਬਕਾਇਦਾ ਉਹਨਾਂ ਦੀ ਮਸ਼ੀਨ ਦੇ ਉੱਪਰ ਜਿਹੜਾ ਕੋਡ, ਸੈਂਕਸ਼ਨ ਕੋਡ, ਉਹਦੀ ਫੋਟੋ ਖਿੱਚ ਕੇ ਤੇ ਬਕਾਇਦਾ ਕਿਸਾਨ ਦੇ ਨਾਲ ਖੜ ਕੇ ਫੋਟੋ ਖਿਚਵਾ ਕੇ ਫਿਰ ਉਹਦੇ ਖਾਤੇ ਦੇ ਵਿੱਚ ਸਬਸਿਡੀ ਪੈਂਦੀ ਹੈਗੀ ਆ। ਅਸੀਂ ਵੈਰੀਫਾਈ ਕਰਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੰਦੇ ਆ। ਉੱਚ ਅਧਿਕਾਰੀਆਂ ਵੱਲੋਂ ਜਿਹੜੀ ਸਬਸਿਡੀ ਹੈਗੀ ਆ, ਉਹ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਰਾਹੀਂ ਸਿੱਧਾ ਕਿਸਾਨ ਦੇ ਖਾਤੇ ਵਿੱਚ ਜਮ੍ਹਾਂ ਹੁੰਦੀ ਆ। ਸੋ ਉਸ ਕੇਸ ਦੇ ਵਿੱਚ ਜਿਹਦੇ ਵਿੱਚ ਸਬਸਿਡੀ ਪੈਂਦੀ ਸਿੱਧਾ ਕਿਸਾਨ ਦੇ ਖਾਤੇ ਦੇ ਵਿੱਚ ਹੈਗੀ ਆ, ਤੇ ਉਹਦੇ ਵਿੱਚ ਸਾਡਾ ਕੋਈ ਰੋਲ ਹੀ ਨਹੀਂ ਰਹਿ ਜਾਂਦਾ ਕਿ ਅਸੀਂ ਉਹਦੇ ਤੋਂ ਕਿਸਾਨ ਕੋਲੋਂ ਪੈਸੇ ਖਾ ਲਈਏ ਜਾਂ ਉਹਦੀ ਸਬਸਿਡੀ ਖਾ ਲਈਏ। ਸੋ ਜੋ ਇਹ ਮੀਡੀਆ ਵੱਲੋਂ ਧਾਰਨਾ ਬਣੀ ਹੈਗੀ ਆ, ਉਹ ਬਿਲਕੁਲ ਸਰਾਸਰ ਝੂਠੀ ਹੈਗੀ ਆ। ਤੇ ਲੋਕਾਂ ਨੂੰ ਇਹੀ ਅਸੀਂ ਕਹਿਣਾ ਚਾਹੁੰਦੇ ਆ ਕਿ ਜੇਕਰ ਕੋਈ ਕਿਸਾਨ ਇਦਾਂ ਦਾ ਹੈਗਾ, ਉਹ ਕਹਿਣਾ ਚਾਹੁੰਦਾ ਕਿ ਇਹ ਫਲਾਨਾ ਬੰਦਾ ਜਿਹੜਾ ਇਹ ਅਧਿਕਾਰੀ ਜਿਨ੍ਹਾਂ ਤੇ ਇਹ ਦੋਸ਼ ਲੱਗੇ ਆ, ਉਹ ਆਪਣੇ ਨਾਲ ਮਸ਼ੀਨ ਲੈ ਕੇ ਆਏ, ਸਾਡੇ ਨਾਲ ਫੋਟੋ ਕਰਵਾ ਕੇ, ਸਾਡੇ ਖਾਤਿਆਂ 'ਚ ਸਬਸਿਡੀ ਪਵਾ ਕੇ ਤੇ ਨਾਲ ਹੀ ਸਬਸਿਡੀ ਕਢਾ ਕੇ ਵੀ ਲੈ ਗਏ ਤੇ ਮਸ਼ੀਨ ਵੀ ਵਾਪਸ ਲੈ ਗਏ, ਫਿਰ ਤਾਂ ਅਸੀਂ ਦੋਸ਼ੀ ਬਣਦੇ ਹਾਂ। ਬਟ ਜੇ ਕੋਈ ਅਜਿਹਾ ਕੁਝ ਹੋਇਆ ਹੀ ਨਹੀਂ ਤੇ ਫਿਰ ਅਸੀਂ ਦੋਸ਼ੀ ਕਿਸ ਤਰ੍ਹਾਂ ਹੋ ਗਏ? ਤੇ ਜਿਹੜੀਆਂ ਸਰਕਾਰ ਨੇ ਜਿਹੜਾ ਸਾਡੇ ਤੇ ਦੋਸ਼ ਲਗਾਇਆ ਹੈਗਾ ਵਾਰ-ਵਾਰ ਵੈਰੀਫਿਕੇਸ਼ਨ ਕਰਨ ਵਾਲਾ, ਉਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕੋਈ ਇਦਾਂ ਦੀ ਹਦਾਇਤ ਹੋਈ ਨਹੀਂ ਸਮੇਂ-ਸਮੇਂ ਤੇ ਕਿ ਅਸੀਂ ਵੈਰੀਫਿਕੇਸ਼ਨ ਕਰਨੀ ਹੈਗੀ ਆ। ਸੋ ਜੋ ਹੁਣ ਦਾ ਰੁਝਾਨ ਜੇ ਆਪਾਂ ਗੱਲ ਕਰੀਏ, 2023-24 ਨੂੰ ਮਸ਼ੀਨਾਂ ਮਿਲੀਆਂ ਨੂੰ 4-5 ਮਹੀਨੇ ਹੀ ਹੋਏ ਆ ਸਿਰਫ, ਜਿਹੜੀਆਂ ਉਹ ਮਸ਼ੀਨਾਂ ਵੀ ਫੇਸਬੁੱਕ ਤੇ ਜਾਂ OLX ਵਰਗੀਆਂ ਸਾਈਟਾਂ ਤੇ ਦੁਬਾਰਾ ਵਿਕਣੀਆਂ ਸ਼ੁਰੂ ਹੋ ਗਈਆਂ ਹੈਗੀਆਂ। ਜਦੋਂ CRM ਦੀਆਂ ਗਾਈਡਲਾਈਨਸ ਦੇ ਵਿੱਚ ਇਹ ਗਾਈਡਲਾਈਨ ਹੈਗੀ ਆ ਕਿ ਕਿਸਾਨ 5 ਸਾਲ ਤੱਕ ਜਿਹੜਾ ਮਸ਼ੀਨ ਨਹੀਂ ਵੇਚ ਸਕਦਾ, ਜਾਂ ਜਦੋਂ ਤੱਕ ਉਹਦੇ ਉਹ ਮਸ਼ੀਨ ਦੇ ਘੰਟੇ ਜਾਂ ਜਿੰਨੀ ਉਹ ਜ਼ਮੀਨ ਵਾਹ ਲੈਂਦਾ ਹੈਗਾ ਉਹ ਨਹੀਂ ਪੂਰੇ ਹੁੰਦੇ, ਉਦੋਂ ਤੱਕ ਉਹ ਮਸ਼ੀਨ ਨਹੀਂ ਵੇਚ ਸਕਦਾ। ਤੇ ਜਦੋਂ ਕਿਸਾਨ ਕੋਈ ਜਿਹੜਾ ਵੇਚ ਦਿੰਦਾ ਹੈਗਾ ਮਸ਼ੀਨ, ਉਹਦੇ ਵਿੱਚ ਮੁਲਾਜ਼ਮ ਦਾ ਕਿੱਥੋਂ ਦੋਸ਼ ਹੋ ਗਿਆ? ਮੰਨ ਲਓ ਅਸੀਂ ਪਿਛਲੇ 4-5 ਮਹੀਨੇ ਪਹਿਲਾਂ ਵੈਰੀਫਿਕੇਸ਼ਨ ਕਰਕੇ ਆਏ ਆ, ਅੱਜ ਉਹ ਕਿਸਾਨ ਮਸ਼ੀਨ ਵੇਚ ਦਿੰਦਾ ਹੈਗਾ ਤੇ ਕੱਲ ਨੂੰ ਅਸੀਂ ਫਿਰ ਪੜਤਾਲ ਕਰਨ ਜਾਵਾਂਗੇ ਤੇ ਪੜਤਾਲ 'ਚ ਤਾਂ ਅਸੀਂ ਇਹੀ ਦੱਸਾਂਗੇ ਨਾ ਕਿ ਮੌਕੇ ਤੇ ਮਸ਼ੀਨ ਕਿਸਾਨ ਕੋਲ ਮੌਜੂਦ ਨਹੀਂ ਹੈਗੀ। ਸਾਡੇ ਵੱਲੋਂ ਮੰਗ ਇਹ ਹੈਗੀ ਆ ਕਿ ਜਿਹੜੇ ਕਾਰਨ ਦੱਸੋ ਨੋਟਿਸ ਹੈਗੇ ਆ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਾਰਨ ਦੱਸੋ ਨੋਟਿਸ ਜਿਹੜੇ ਆਏ ਹੈਗੇ ਉਹ ਵਾਪਸ ਹੋਣੇ ਚਾਹੀਦੇ ਆ। ਤੇ ਜਿਵੇਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਤਰਜ਼ ਤੇ ਕਈ ਹੋਰ ਜ਼ਿਲ੍ਹਿਆਂ ਵੱਲੋਂ ਜਿਹੜੇ ਰਿਪਲਾਈ ਫਾਈਲ ਹੋਏ ਹੈਗੇ ਆ, ਰਿਪਲਾਈ ਭੇਜੇ ਹੈਗੇ ਆ, ਉਹਨਾਂ ਨੂੰ ਦਫ਼ਤਰ ਦਾਖਲ ਕਰਨ ਦਾ ਸਾਡੀ ਮੰਗ ਹੈਗੀ ਆ, ਕਿਉਂਕਿ ਇਹ ਸਾਰੇ ਜਿਹੜੇ ਦੋਸ਼ ਹੈਗੇ ਆ ਉਹ ਸਾਰੇ ਬੇਬੁਨਿਆਦ ਹੈਗੇ ਆ, ਇਹ ਸਾਰੇ ਬੇਸਲੈਸ ਹੈਗੇ ਆ। ਜਿਹੜੇ ਇਹਦੀ ਗਾਈਡਲਾਈਨਸ ਦੇ ਵਿੱਚ ਜਿੱਥੇ ਵੀ ਲੂਪ ਹੋਲਸ ਹੈਗੇ ਆ ਕਿ ਕਿਸਾਨ 5 ਸਾਲ ਤੋਂ ਪਹਿਲਾਂ ਨਹੀਂ ਵੇਚ ਸਕਦਾ, ਜਾਂ ਉਹਦੀ ਸਬਸਿਡੀ ਆਪਾਂ ਕਿੰਨੇ ਸਮੇਂ ਦੇ ਵਿੱਚ ਪਾਉਣੀ ਆ, ਜਾਂ ਆਪਾਂ ਵੈਰੀਫਿਕੇਸ਼ਨ ਦੇ ਸਮੇਂ ਤੇ ਅਜਿਹਾ ਕੀ ਪੁੱਛ ਲਈਏ ਫਾਰਮਰ ਤੋਂ, ਕੀ ਲਿਖਵਾ ਕੇ ਲੈ ਲਈਏ ਕਿ ਜਿਹੜਾ ਫਾਰਮਰ ਉਹਨੂੰ 5 ਸਾਲ ਤੱਕ ਮਸ਼ੀਨ ਵੇਚੇ ਵੀ ਨਾ ਤੇ ਜਦੋਂ ਕੋਈ ਅਧਿਕਾਰੀ ਉਹਦੀ ਪੜਤਾਲ ਕਰਨ ਜਾਵੇ ਉਹਨੂੰ ਦਿਖਾਉਣ ਤੋਂ ਮਸ਼ੀਨ ਇਨਕਾਰ ਵੀ ਨਾ ਕਰੇ। ਸੋ ਸਾਡੀ ਇਹੀ ਮੰਗ ਹੈਗੀ ਆ ਕਿ ਜਿਹੜੇ ਕਾਰਨ ਦੱਸੋ ਨੋਟਿਸ ਹੈਗੇ ਆ ਇਹ ਵਾਪਸ ਹੋਣੇ ਚਾਹੀਦੇ, ਰੱਦ ਹੋਣੇ ਚਾਹੀਦੇ ਆ, ਜਾਂ ਸਾਡੇ ਜਿਹੜਾ ਜਵਾਬ ਆ ਉਹ ਜਿਹੜੇ ਦਫ਼ਤਰ ਦਾਖਲ ਹੋਣੇ ਚਾਹੀਦੇ। ਜੇ ਸਾਡੀ ਇਹ ਮੰਗ ਪੂਰੀ ਨਹੀਂ ਹੁੰਦੀ ਤੇ ਸਾਡੀ ਸਟੇਟ ਲੈਵਲ ਦੀ ਜਿਹੜੀ ਜਥੇਬੰਦੀ ਹੈਗੀ ਆ ਖੇਤੀਬਾੜੀ ਮੁਲਾਜ਼ਮ ਜੁਆਇੰਟ ਐਕਸ਼ਨ ਕਮੇਟੀ, ਉਹਦੇ ਵੱਲੋਂ ਜਿਹੜਾ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਤੇ ਜੇਕਰ ਇਹ ਸਿਰਫ ਵੋਟਾਂ ਦੀ ਇੱਕ ਰਾਜਨੀਤੀ ਹੈਗੀ ਹੈ, ਪੋਲੀਟੀਕਲ ਮੋਟਿਵ ਹੈਗਾ, ਫਿਰ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਇਮਾਨਦਾਰੀ ਨਾਲ ਜਿਹੜੀ ਨੌਕਰੀ ਕਰ ਰਹੇ ਆ ਮੁਲਾਜ਼ਮ, ਉਹਨਾਂ ਦਾ ਖਿਆਲ ਰੱਖਣਾ ਚਾਹੀਦਾ। ਇੱਥੇ ਇੱਕ ਗੱਲ ਹੋਰ ਵੀ ਹੈਗੀ ਆ ਕਿ ਜਿਹੜੇ ਮੁਲਾਜ਼ਮਾਂ ਨੂੰ ਦੋਸ਼ੀ ਬਣਾਇਆ ਗਿਆ, ਬਹੁਤੇ 20-25% ਮੁਲਾਜ਼ਮ ਉਹ ਵੀ ਨੇ ਕਿ ਜਿਹੜੇ ਉਹ ਜਦੋਂ ਦੀ ਉਹ ਮਸ਼ੀਨ ਆਈ ਸੀ ਉਦੋਂ ਮਹਿਕਮੇ 'ਚ ਆਏ ਵੀ ਨਹੀਂ ਸੀ। ਜਦੋਂ 2021 ਦੇ ਵਿੱਚ ਜੁਆਇਨਿੰਗ ਹੋਈ ਹੈਗੀ ਆ, ਉਹਦੇ ਤੋਂ ਪਹਿਲਾਂ ਦੀਆਂ ਮਸ਼ੀਨਾਂ ਉਹ ਸਿਰਫ ਇੱਕ ਵਾਰ ਹੀ ਪੜਤਾਲ ਕਰਨ ਗਏ ਤੇ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਮੌਜੂਦ ਨਹੀਂ ਹੈਗੀ ਮਸ਼ੀਨ, ਤੇ ਉਹਨਾਂ ਨੂੰ ਹੀ ਕਾਰਨ ਦੱਸੋ ਜਿਹੜਾ ਨੋਟਿਸ ਕੱਢ ਕੇ ਦੋਸ਼ੀ ਬਣਾ ਦਿੱਤਾ ਗਿਆ। ਸੋ ਸਾਡੇ ਵੱਲੋਂ ਸਰਕਾਰ ਨੂੰ ਇਹੀ ਮੰਗ ਹੈਗੀ ਆ ਕਿ ਜਿਹੜੇ ਕਾਰਨ ਦੱਸੋ ਨੋਟਿਸ ਹੈਗੇ ਆ ਰੱਦ ਕਰੋ ਤੇ ਜਿਹੜੇ ਸਾਡੇ ਜਵਾਬ ਫਾਈਲ ਕਰਕੇ ਸਾਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ।